21 ਅਗਸਤ ਨੂੰ ਪੰਜਾਬ ਦੇ 2 ਵਿਧਾਨ ਸਭਾ ਹਲਕਿਆਂ ਵਿੱਚ ਵੋਟਾਂ ਪੈਣਗੀਆਂ। ਪਟਿਆਲਾ ਅਤੇ ਤਲਵੰਡੀ ਸਾਬੋ ਵਿੱਚ ਜ਼ਿਮਨੀ ਚੋਣਾਂ ਹੋਣਗੀਆਂ। ਇਹਨਾਂ ਸੀਟਾਂ ਤੇ 21 ਅਗਸਤ ਨੂੰ ਚੋਣ ਹੋਵੇਗੀ। 4 ਦਿਨ ਬਾਅਦ 25 ਅਗਸਤ ਨੂੰ ਵੋਟਾਂ ਦੀ ਗਿਣਤੀ ਕੀਤੀ ਜਾਵੇਗੀ। ਚੋਣਾਂ 'ਚ ਉਮੀਦਵਾਰੀ ਲਈ 26 ਜੁਲਾਈ ਤੋਂ 2 ਅਗਸਤ ਤੱਕ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਸਕਣਗੇ ਤੇ 6 ਅਗਸਤ ਤੱਕ ਕਾਗਜ਼ ਵਾਪਸ ਲਏ ਜਾ ਸਕਦੇ ਨੇ। ਪਟਿਆਲਾ ਸ਼ਹਿਰੀ ਸੀਟ ਕੈਪਟਨ ਅਮਰਿੰਦਰ ਸਿੰਘ ਦੇ ਅੰਮ੍ਰਿਤਸਰ ਤੋਂ ਸਾਂਸਦ ਬਣ ਜਾਣ ਤੋਂ ਬਾਅਦ ਖਾਲੀ ਹੋ ਗਈ ਸੀ ਤੇ ਤਲਵੰਡੀ ਸਾਬੋ ਤੋਂ ਕਾਂਗਰਸੀ ਵਿਧਾਇਕ ਜੀਤ ਮੋਹਿੰਦਰ ਸਿੰਘ ਸਿੱਧੂ ਕੁਝ ਸਮਾਂ ਪਹਿਲਾਂ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸਨ। ਨਾਲ ਹੀ ਵਿਧਾਨਕਾਰ ਤੋਂ ਵੀ ਅਸਤੀਫਾ ਦੇ ਦਿੱਤਾ ਸੀ। ਹੁਣ ਗੱਲ ਆਉਂਦੀ ਹੈ ਕਿ ਇਹਨਾਂ ਸੀਟਾਂ ਤੋਂ ਚੋਣ ਲੜੇਗਾ ਕੌਣ। ਪਟਿਆਲਾ ਸ਼ਹਿਰੀ ਸੀਟ ਤੋਂ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਤੇ ਸਾਬਕਾ ਸਾਂਸਦ ਪਰਨੀਤ ਕੌਰ ਜਾਂ ਕੈਪਟਨ ਦੇ ਪੁੱਤਰ ਰਣਿੰਦਰ ਸਿੰਘ ਨੂੰ ਟਿਕਟ ਦੇ ਸਕਦੀ ਹੈ।
ਪਟਿਆਲਾ ਸੀਟ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਆਪਣੀ ਸੀਟ ਹੈਗੀ ਹੈ ਔਰ ਸਾਡੀ ਵਰਕਿੰਗ ਕਮੇਟੀ ਦੇ ਮੈਂਬਰ ਹੈ, ਸੀਐਮ ਰਹੇ ਹੈ, ਸੀਨੀਅਰ ਲੀਡਰ ਨੇ, ਉਹਨਾਂ ਦੇ ਮਿਸਸ ਵੀ ਇੱਥੇ ਐਮਪੀ ਦੀ ਸੀਟ ਲੜਦੇ ਰਹੇ ਨੇ। ਇਸ ਲਈ they will decide. ਅਸੀਂ ਸਾਰੇ ਚਾਹਾਂਗੇ ਕਿ ਜਿਹੜਾ ਅੱਛਾ ਕੈਂਡੀਡੇਟ ਉਹ ਪੁੱਟ ਕਰਨਗੇ, ਸਾਰੀ ਪਾਰਟੀ ਉਹਨੂੰ ਮੰਨੂਗੀ ਪੂਰੀ ਤਰ੍ਹਾਂ ਨਾਲ।
ਅਕਾਲੀ ਦਲ ਵੱਲੋਂ ਅਜੇ ਕੋਈ ਵੀ ਸੰਕੇਤ ਦਿਖਾਈ ਨਹੀਂ ਦੇ ਰਹੇ ਕਿ ਪਟਿਆਲਾ ਤੋਂ ਕੌਣ ਇਸ ਸੀਟ ਲਈ ਜ਼ੋਰ ਅਜ਼ਮਾਇਸ਼ ਕਰੇਗਾ, ਜਦਕਿ ਤਲਵੰਡੀ ਸਾਬੋ ਸੀਟ ਤੋਂ ਅਕਾਲੀ ਦਲ ਵੱਲੋਂ ਜੀਤ ਮੋਹਿੰਦਰ ਸਿੰਘ ਦਾ ਹੀ ਨਾਂ ਉਮੀਦਵਾਰ ਵਜੋਂ ਤੈਅ ਕੀਤਾ ਜਾ ਸਕਦਾ ਹੈ।
ਜਿੱਥੇ ਤੱਕ ਤਾਂ ਕੈਂਡੀਡੇਟ ਦਾ ਸਵਾਲ ਆ, ਉਹ ਤਾਂ ਅੱਜ ਫੈਸਲਾ ਕਰਨਾ ਪਾਰਟੀ ਨੇ, ਤੇ ਜਿੱਥੇ ਤੱਕ ਚੋਣ ਲੜਨ ਦੀ ਤਿਆਰੀ ਹੈ, ਸ਼੍ਰੋਮਣੀ ਅਕਾਲੀ ਦਲ ਪਹਿਲਾਂ ਹੀ ਤਿਆਰ ਆ ਔਰ ਡੇਟ ਪ੍ਰੋਗਰਾਮ ਸਾਰਾ ਆ ਗਿਆ, ਤੈਅ ਹੋ ਗਿਆ। ਉਸ ਮੁਤਾਬਕ ਮੈਂ ਸਮਝਦਾ ਜਲਦੀ ਹੀ ਉਮੀਦਵਾਰ ਐਲਾਨਿਆ ਜਾਏਗਾ।
ਹੁਣ ਇਹ ਦੋਵੇਂ ਸੀਟਾਂ ਕਾਂਗਰਸ ਲਈ ਵੀ ਵਕਾਰ ਦਾ ਸਵਾਲ ਬਣ ਗਈਆਂ ਨੇ, ਕਿਉਂਕਿ ਇਹ ਦੋਵੇਂ ਸੀਟਾਂ ਕਾਂਗਰਸ ਪਾਰਟੀ ਦੀਆਂ ਸਨ। ਕਾਂਗਰਸ ਵੱਲੋਂ ਇਹਨਾਂ ਸੀਟਾਂ ਲਈ ਕੋਈ ਵੀ ਪੱਤੇ ਨਹੀਂ ਖੋਲ੍ਹੇ ਗਏ, ਪਰ ਇਹਨਾਂ ਦੋਵਾਂ ਸੀਟਾਂ ਤੇ ਇਸ ਵਾਰ ਤਿਕੋਣਾ ਮੁਕਾਬਲਾ ਹੋਣ ਦੀ ਸੰਭਾਵਨਾ ਰਹੇਗੀ, ਕਿਉਂਕਿ ਨਵੀਂ ਨਵੇਲੀ ਆਮ ਆਦਮੀ ਪਾਰਟੀ ਇਹਨਾਂ ਦੋਹਾਂ ਪਾਰਟੀਆਂ ਦਾ ਖੇਡ ਵਿਗਾੜ ਸਕਦੀ ਹੈ।